ਜਲੰਧਰ ਪੁਲਸ ਨੇ ਵੀਹ ਲੱਖ ਦੀ ਬ੍ਰਾਜ਼ੀਲੀਅਨ ਕਰੰਸੀ ਸਮੇਤ ਇੱਕ ਸਮੱਗਲਰ ਨੂੰ ਗ੍ਰਿਫਤਾਰ ਕੀਤਾ ਹੈ, ਜਦਕਿ ਦੋ ਸਮੱਗਲਰਾਂ ਦੀ ਭਾਲ ਕੀਤੀ ਜਾ ਰਹੀ ਹੈ। ਪੁਲਿਸ ਦਾ ਦਾਅਵਾ ਹੈ ਕਿ ਬਰਾਮਦ ਕਰੰਸੀ ਓਰੀਜਨਲ ਹੈ ਤੇ ਬ੍ਰਾਜ਼ੀਲ ਵਿੱਚ ਇਹ ਬੈਨ ਹੋ ਚੁੱਕੀ ਹੈ। ਪੁਲਿਸ ਟੀਮ ਨੇ ਨਾਕਾਬੰਦੀ ਦੌਰਾਨ ਸਵਿਫਟ ਡਿਜ਼ਾਇਰ ਕਾਰ ਨੂੰ ਨਾਕੇ ਤੇ ਰੋਕ ਕੇ ਉਸ 'ਚੋਂ ਜਾਲੀ ਕਰੰਸੀ ਬਰਾਮਦ ਕੀਤੀ ਹੈ, ਜਿਸ ਦੀ ਭਾਰਤ 'ਚ ਕੀਮਤ ਕਰੋੜਾਂ 'ਚ ਦੱਸੀ ਜਾ ਰਹੀ ਹੈ।
वहाँ जो ब्राज़ील कंट्री में पता चला है, वहाँ जे एक एक हज़ार के नोट बंद हो चुके हैं, वहाँ नहीं चलते। ये लोगों को बेवकूफ़ बनाकर इधर हवाले की तरह हवाले की रकम बांट देते हैं।
ਪੁਲਿਸ ਨੇ ਦੋਸ਼ੀ ਨੂੰ ਹਿਰਾਸਤ ਵਿੱਚ ਲੈ ਕੇ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕਰਤੀ ਹੈ। ਜਲੰਧਰ ਤੋਂ ਚਿਰਾਗ ਸ਼ਰਮਾ, Jagbani ਟੀਵੀ।
Jagbani ਟੀਵੀ ਦੇ ਦਰਸ਼ਕਾਂ ਲਈ ਇੱਕ ਨਵੀਂ ਖੁਸ਼ਖਬਰੀ। ਹੁਣ ਤੁਸੀਂ ਤਾਜ਼ਾ ਖਬਰਾਂ ਸਿਰਫ ਸਾਡੀ ਮੋਬਾਈਲ ਐਪਲੀਕੇਸ਼ਨ ਤੇ ਹੀ ਨਹੀਂ, ਸਗੋਂ Android T V, Roku ਅਤੇ Fire T V ਤੇ ਵੀ ਵੇਖ ਸਕਦੇ ਹੋ। ਤਾਂ ਫਿਰ ਦੇਰੀ ਕਿਸ ਗੱਲ ਦੀ? ਚੁੱਕੋ ਰਿਮੋਟ ਤੇ ਇੰਸਟਾਲ ਕਰੋ Jagbani ਟੀਵੀ ਦੀ ਐਪਲੀਕੇਸ਼ਨ ਤੇ ਜਾਣੋ ਦੁਨੀਆ ਦੀ ਹਰ ਖਬਰ।